ਤੁਸੀਂ ਪੰਜਾਬੀ ਨੂੰ ਪੰਜਾਬ ਚੋਂ ਬਾਹਰ ਤਾਂ ਲਿਆ ਸਕਦੇ ਆ, ਪਰ ਪੰਜਾਬ ਜਿਹੜਾ ਉਹ ਤੁਹਾਡੇ ਦਿਲ ਚੋਂ ਨਹੀਂ ਜਾ ਸਕਦਾ, ਕਿਉਂਕਿ ਮਿੱਟੀ ਪੰਜਾਬ ਦੀ ਹੈ। ਅੱਜ ਦੱਸੋ ਮੈਨੂੰ, ਪੰਜਾਬ ਨਾਲੋਂ ਘੱਟ ਮਾਹੌਲ ਬਣਿਆ ਇੱਥੇ? ਕੱਲੇ ਕੱਲੇ ਪੰਜਾਬੀ ਲਈ ਜਿਹੜਾ ਬੰਦਾ ਮਿਹਨਤ ਕਰਦਾ, ਚਾਹੇ ਕਿੱਥੋਂ ਵੀ ਆਇਆ, ਇਹ ਉਹਦੇ ਲਈ ਹੈ ਸਪੈਸ਼ਲੀ। ਇਸ ਕਰਕੇ ਮੈਂ ਹੂੰ ਪੰਜਾਬ। ਇਹ ਇਕੱਲਾ ਮੈਂ ਨਹੀਂ ਪੰਜਾਬ, ਇਸ ਪੰਜਾਬ ਤੁਹਾਡੇ ਸਾਰਿਆਂ ਨਾਲ ਬਣਦਾ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਗਲੋਬਲ ਸਟਾਰ Diljit Dosanjh ਦੇ ਭਾਰਤ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਬਹੁਤ ਪ੍ਰਸ਼ੰਸਕ ਹਨ। Diljit Dosanjh ਅੱਜਕੱਲ੍ਹ ਇੱਕ ਸੰਗੀਤ ਸਮਾਰੋਹ ਲਈ ਟੋਰਾਂਟੋ, ਕੈਨੇਡਾ ਗਏ ਹੋਏ ਹਨ। ਰੋਜਰਸ ਸੈਂਟਰ ਵਿੱਚ ਪਰਫਾਰਮ ਕਰ ਰਹੇ Diljit Dosanjh ਨੂੰ ਮਿਲਣ ਲਈ ਕੈਨੇਡਾ ਦੇ ਪ੍ਰਧਾਨ ਮੰਤਰੀ Justin Trudeau ਖੁਦ ਪਹੁੰਚੇ। ਸ਼ੋਅ ਲਈ ਅਚਾਨਕ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ Diljit Dosanjh ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਨਾਲ ਹੀ ਘੁੱਟ ਕੇ ਜੱਫੀ ਪਾ ਲਈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਟਰੂਡੋ ਤੇ Diljit Dosanjh ਦੋਵਾਂ ਨੇ ਇਸ ਮੁਲਾਕਾਤ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਹਨ। ਇਹਨਾਂ ਤਸਵੀਰਾਂ ਨੂੰ ਸਾਂਝਾ ਕਰਦਿਆਂ ਟਰੂਡੋ ਨੇ ਲਿਖਿਆ ਕਿ Diljit Dosanjh ਨੂੰ ਉਹਨਾਂ ਦੇ ਸ਼ੋਅ ਤੋਂ ਪਹਿਲਾਂ ਸ਼ੁਭਕਾਮਨਾਵਾਂ ਦੇਣ ਲਈ ਰੋਜਰਸ ਸੈਂਟਰ ਗਿਆ। ਕੈਨੇਡਾ ਇੱਕ ਮਹਾਨ ਦੇਸ਼ ਹੈ, ਜਿੱਥੇ ਪੰਜਾਬ ਦਾ ਇੱਕ ਮੁੰਡਾ ਇਤਿਹਾਸ ਰਚ ਰਿਹਾ ਹੈ। ਦੱਸਣਯੋਗ ਹੈ ਕਿ Diljit Dosanjh ਨੂੰ ਹਾਲ ਹੀ ਵਿੱਚ ਇਮਤਿਆਜ਼ ਅਲੀ ਦੀ ਫਿਲਮ ਅਮਰ ਸਿੰਘ ਚਮਕੀਲਾ 'ਚ ਦੇਖਿਆ ਗਿਆ ਸੀ। Diljit Dosanjh ਭਾਵੇਂ ਇੱਕ ਭਾਰਤੀ ਅਭਿਨੇਤਾ ਅਤੇ ਗਾਇਕ ਹਨ, ਪਰ ਦੁਨੀਆ ਦੇ ਹਰ ਸ਼ਹਿਰ ਵਿੱਚ ਉਹਨਾਂ ਦੇ ਪ੍ਰਸ਼ੰਸਕ ਹਨ। ਉਹਨਾਂ ਦਾ ਸੰਗੀਤ ਹਰ ਗਲੀ ਅਤੇ ਮੁਹੱਲੇ ਤੱਕ ਪਹੁੰਚ ਗਿਆ ਹੈ, ਜਿਸ ਨਾਲ ਉਹ ਹਰ ਸਮੇਂ ਸਭ ਤੋਂ ਪਸੰਦੀਦਾ ਪੰਜਾਬੀ ਕਲਾਕਾਰਾਂ ਵਿੱਚੋਂ ਇੱਕ ਬਣ ਗਏ ਹਨ। ਕਰੂ ਅਤੇ ਅਮਰ ਸਿੰਘ ਚਮਕੀਲਾ ਵਿੱਚ ਆਪਣੀ ਸ਼ਾਨਦਾਰ ਅਦਾਕਾਰੀ ਦੇਣ ਤੋਂ ਬਾਅਦ Diljit Dosanjh ਨੇ ਆਪਣੇ ਲੱਖਾਂ ਪ੍ਰਸ਼ੰਸਕਾਂ ਲਈ ਜਗ੍ਹਾ-ਜਗ੍ਹਾ ਲਾਈਵ ਸ਼ੋਅ ਕਰਨਾ ਸ਼ੁਰੂ ਕਰ ਦਿੱਤਾ ਹੈ। Diljit Dosanjh ਉਹਨਾਂ ਅਭਿਨੇਤਾਵਾਂ ਵਿੱਚੋਂ ਇੱਕ ਹਨ, ਜਿਨ੍ਹਾਂ ਦੀ ਸ਼ੁਰੂਆਤ ਭਾਵੇਂ ਆਮ ਸਧਾਰਨ ਹੋਈ ਸੀ, ਪਰ ਆਪਣੀ ਮਿਹਨਤ, ਪ੍ਰਤਿਭਾ, ਕੰਮ ਪ੍ਰਤੀ ਸਮਰਪਣ ਅਤੇ ਆਪਣੇ ਨਰਮ ਸੁਭਾਅ ਕਾਰਨ ਉਹ ਥੋੜ੍ਹੇ ਸਮੇਂ ਵਿੱਚ ਹੀ ਮਸ਼ਹੂਰ ਹੋ ਗਏ ਸਨ। ਉਹਨਾਂ ਨੇ ਨਾ ਸਿਰਫ ਪੰਜਾਬ ਦੇ ਸੰਗੀਤ ਉਦਯੋਗ 'ਤੇ ਰਾਜ ਕੀਤਾ, ਬਲਕਿ ਆਪਣੀ ਅਦਾਕਾਰੀ ਨਾਲ ਭਾਰਤੀ ਫਿਲਮ ਉਦਯੋਗ ਵਿੱਚ ਵੀ ਹਲਚਲ ਮਚਾ ਦਿੱਤੀ। ਅਤੇ Diljit Dosanjh ਹੁਣ ਟੋਰਾਂਟੋ, ਕੈਨੇਡਾ ਵਿਖੇ ਪਰਫਾਰਮ ਕਰਨ ਲਈ ਪਹੁੰਚੇ, ਜਿਸ ਮੌਕੇ ਉਹਨਾਂ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ Justin Trudeau ਨੇ ਮੁਲਾਕਾਤ ਕੀਤੀ ਹੈ ਅਤੇ ਉਹਨਾਂ ਨੂੰ ਘੁੱਟ ਕੇ ਜੱਫੀ ਵੀ ਪਾਈ ਹੈ। ਸੋ ਇਸ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।